ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ ਆਪਣੇ YouTube channel ਦੇ ਵਿੱਚ। ਤੇ ਜਿਹੜਾ ਅੱਜ ਮੈਂ ਬਲੌਗ ਪਾ ਰਿਹਾ ਜੀ, ਇਹ ਆਪਣੇ ਹੈਗਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦਾ ਜੀ। ਬਿਜ਼ੀ ਹੋਣ ਕਰਕੇ ਐਡਿਟ ਨਹੀਂ ਹੋ ਸਕਿਆ ਤੇ ਪਾ ਨਹੀਂ ਸਕੇ, ਤਾਂ ਕਰਕੇ ਅੱਜ ਪਾ ਰਿਹਾ ਜੀ ਮੈਂ। ਤੇ ਮੈਂ ਤੇ ਮੇਰਾ ਗੋਰੀ ਭਰਾ ਅਸੀਂ ਪਹੁੰਚ ਗਏ ਜੀ ਏਜੰਸੀ ਦੇ ਵਿੱਚ ਬਜਾਜ ਵਾਲਿਆਂ ਦੀ। ਲੋ ਜੀ, ਸੰਜੂ ਨੂੰ ਵੀ ਬੁਲਾ ਲਿਆ ਸੀ ਤੇ ਆਪਣਾ ਖੁਸ਼ ਵੀ ਆ ਗਿਆ ਸੀਗਾ। ਲੋ ਜੀ, ਸੰਜੂ ਆਉਣ ਸਾਰ ਕਲਰ ਚੈੱਕ ਕਰਨ ਲੱਗ ਗਿਆ ਸਕੂਟਰਾਂ ਦੇ ਤੇ ਕਹਿੰਦਾ ਆਪਾਂ ਵਾਈਟ ਲੈ ਲੈਣਾ, ਪਰ ਵਾਈਟ ਪਹਿਲਾਂ ਹੀ ਸੋਲਡ ਹੋ ਚੁੱਕਿਆ ਸੀਗਾ। ਲੋ ਜੀ, ਆਪਣਾ ਸਕੂਟਰ ਹੋ ਗਿਆ ਤਿਆਰ ਤੇ ਸ਼ੀਸ਼ੇ ਵਗੈਰਾ ਵੀ ਲੱਗ ਚੁੱਕੇ ਤੇ ਪਿੱਛੇ ਵਾਲਾ ਹੈਂਡਲ ਜਿਹਾ ਵੀ ਲਾਤਾ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈ।
ਲਓ ਜੀ, ਵਾਹਨ, ਨਵਾਂ ਵਾਹਨ।
ਹਾਂ, ਗੁਰੂ ਜੀ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਫਿਰ ਸਕੂਟਰ ਮਿਲਦੇ, ਐ ਨਹੀਂ ਮਿਲਦੇ।
ਸਾਨੂੰ ਕੰਬਲ ਵੀ ਮਿਲਿਆ ਨਾਲ, ਆਹ ਗੱਡੀ ਵੀ ਨਾਲ ਦਿੱਤੀ ਆ।
ਹਾਂ, ਮਿੱਤਰਾਂ ਨੇ ਗੱਡੀ ਰੱਖੀ ਝੂਟੇ ਮਾਟੇ ਲੈਣ ਨੂੰ। ਕਿਉਂ ਕਰ ਗੱਲ?
ਕਿਉਂ ਕਰ ਗੱਲ?
ਲਾਈਟ ਬੜੀ ਬਾਈ ਸਵਾਦ।
ਲੋ ਜੀ, ਫਿਰ ਅਸੀਂ ਕਾਲੀ ਘੋੜੀ ਸਕੋਰਪੀਓ ਦੇ ਵਿੱਚ ਚੱਲ ਪਏ ਪਾਰਟੀ ਕਰਨ। ਖੁਸ਼ ਕਹਿੰਦਾ ਪਾਰਟੀ ਦੇ, ਪਰ ਪਾਰਟੀ ਤਾਂ ਇਹਨਾਂ ਨੂੰ ਦੇਣੀ ਪਈ, ਗੋਰੀ ਨੂੰ ਤੇ ਖੁਸ਼ ਨੂੰ। ਮੇਰੇ ਕੋਲ ਤਾਂ ਜਿੰਨੇ ਪੈਸੇ ਸੀ ਸਾਰੇ ਲੱਗ ਗਏ, 5-6 ਹਜ਼ਾਰ, ਬਾਕੀ ਇੱਧਰ ਉੱਧਰੋਂ ਕਰਕੇ 16,000 ਰੁਪਏ ਡਾਊਨ ਪੇਮੈਂਟ ਕੀਤੀ, ਬਾਕੀ ਇਹਨਾਂ ਨੇ ਕੀਤਾ। ਕੰਬਲ ਕਿੱਧਰ ਗਿਆ ਆਪਣਾ? ਕੰਬਲ। ਲਓ ਜੀ, ਇੱਥੇ ਅਸੀਂ ਮਾਡਲ ਟਾਊਨ ਫੇਜ਼ 3 ਦੇ ਵਿੱਚ ਅਸੀਂ ਕੀਤੀ ਪਾਰਟੀ, ਬਾਅਦ ਚੋਂ ਟਾਊਨ ਪੱਬ ਦੇ ਵਿੱਚ। ਬਹੁਤ ਘੈਂਟ ਗੱਲਬਾਤ ਹੈ ਇੱਥੇ, ਨਜ਼ਾਰੇਦਾਰ ਹੈ ਪੂਰਾ ਸਿਸਟਮ। ਉਹ ਖੜੀ ਆਪਣੀ ਕਾਲੀ ਕਾਰ, ਕਾਲੀ ਘੋੜੀ ਸਕੋਰਪੀਓ 786। ਆਹ ਸੀਗਾ ਜੀ ਮਾਰਕੀਟ।
ਇਹਨੂੰ ਕਿਹਾ ਸੀ ਨਿੰਦਰ ਨੂੰ, ਉਹ ਬੰਦਾ ਤਾਂ ਸਹੀ ਆ, ਪਰ ਉਹ
ਬੰਦਾ ਨਹੀਂ ਮਾੜਾ, ਦਿਲ ਦਾ ਨਹੀਂ ਮਾੜਾ।
ਦਿਲ ਦਾ ਨਹੀਂ ਮਾੜਾ, ਪਰ ਉਹ ਥੋੜਾ ਜਿਹਾ ਜਵਾਕ ਮੱਤ ਜੀ ਹੈ ਨਾ ਬਾਹਲੀ।
ਚੱਲ ਕੋਈ ਨਹੀਂ, ਚੁੱਪ ਕਰ ਜਾਓ ਯਾਰ, ਮੈਂ ਬਲੌਗ ਬਣਾਈ ਜਾਂਦਾ।
ਆ ਨਿੰਦਰ ਬਲੌਗ ਬਣਾਈ।
ਟੇਢਾ ਹੋ ਗਿਆ ਫੋਨ ਮੇਰਾ।
Hello guys.
ਖੜ ਜਾ, ਵੀਡੀਓ ਉਹ ਫਲੈਸ਼ ਹੀ ਹੈ ਨਹੀਂ ਬਾਈ ਯਾਰ।
ਓ ਯਾਰ,
ਖੜ ਜਾ ਦੁਬਾਰਾ ਹੱਲਾ। ਚੱਲ। Hello guys. Guys ਵੀਰੇ।
ਐਕਟਿਵਾ ਚੇਤਕ ਬਜਾਜ ਦੀ।
ਚੇਤਕ।
ਜੋ ਸਾਨੂੰ ਪਈ 1.5 ਲੱਖ ਦੀ।
ਤੇ ਪਾਰਟੀ ਆਪਣੇ ਖੁਸ਼ ਤੇ ਗੋਰੇ ਨੇ ਦਿੱਤੀ ਆ ਦੋਨਾਂ ਨੇ।
ਕੀਤੀ ਪਾਰਟੀ ਤੇ ਗੋਰੀ ਨੇ। ਆ ਆਪਣਾ ਭਰਾ ਸੰਜੂ ਜੀ।
ਸਕੋਰਪੀਓ।
ਇਹਨੇ ਡਾਊਨ ਪੇਮੈਂਟ ਭਰੀ ਆ ਜੀ ਅੱਧੀ।
<laughs> ਡਾਊਨ ਪੇਮੈਂਟ ਗੋਰੀ ਨੇ, ਆਪਣਾ ਸੰਜੂ ਨੇ ਦਿੱਤੀ ਆ, ਸੰਜੂ ਨੇ ਕੀਤੀ ਆ।
ਇੰਡਸਟਰੀ ਦਾ ਮਾਲਕ।
ਅਸੀਂ ਮਹੀਨਾ ਪਹਿਲਾਂ ਸਕੋਰਪੀਓ ਲੈਤੀ ਜਿਹਦੇ ਵਿੱਚ ਫਿਰਦੇ ਆ ਅਸੀਂ।
ਹਾਂਜੀ।
ਸਿੱਧੀ ਗੱਲ ਆ। ਜਿਹੜੇ ਗਾਲਾਂ ਗੂਲਾਂ ਕੱਢ ਰਿਹਾ, ਇਗਨੋਰ ਮਾਰਿਆ, ਸਿੱਧੀ ਗੱਲ ਆ।